ਉਹਨਾਂ ਦੇ ਕਹਿਣ ਦੇ ਮੁਤਾਬਕ ਆ ਵੀ ਇਹ ਤਿੰਨ ਥੈਲੀਆਂ ਆਪਾਂ ਜਿਹੜੀਆਂ ਕਿੱਲੇ ਤੇ ਪਾਉਣੀਆਂ ਜੀ, ਤੇ ਨਾਲ ਜਿਹੜਾ ਇਹ ਆਪਾਂ ਇਹ ਪਾਉਣਾ ਜੀ ਗ੍ਰੋਥ ਪ੍ਰੋਮੋਟਰ। ਨਿਸ਼ਾਨੀ ਲਾ ਦੀ ਹੁਣ ਆਪਣੀ ਇਹ ਵੀ ਕਿੱਥੋਂ ਤਾਈਂ ਇਹ ਡਿੱਗਿਆ। ਇਧਰਲੇ ਪਾਸੇ ਉਸ ਹਿਸਾਬ ਨਾਲ ਲੰਮੇ ਕਿਆਰੇ ਬਣ ਜਾਣਗੇ ਆਪਣੇ ਦੋ। ਪਾ ਮਿੱਟੀ ਪਾ ਹੋਰ। ਕਿਸਾਨ ਭਰਾਵੋ, ਪੰਜ ਕਿੱਲੋ ਦੀ ਪੈਕਿੰਗ ਆਪਾਂ ਨੂੰ ਤਿੰਨ ਥੈਲੀਆਂ ਆਈਆਂ ਪੰਦਰਾਂ ਕਿੱਲੋ। ਤਿੰਨ ਸਪਰੇਆਂ ਇਹਨਾਂ ਦੀਆਂ ਲਾਵਾਂਗੇ ਜੀ ਗ੍ਰੋਥ ਪ੍ਰੋਮੋਟਰ ਦੀਆਂ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਤੇ ਭਰਾਵੋ, ਸਾਡਾ ਇੱਕ ਭਰਾ ਹਰਜੀਤ ਅੰਬਾਲਾ ਤੋਂ, ਤੇ ਉਹ ਭਰਾ ਸਾਡਾ ਬੜਾ ਖਿਆਲ ਰੱਖਦਾ। ਪਿਛਲੀ ਵਾਰ ਅਗੇਤੀ ਗੋਭੀ ਦੇ ਵਿੱਚ ਆਪਾਂ ਇਹ ਪਾਉਣਾ ਸੀ ਪਲਾਂਟ PLANTONICS, ਤੇ ਇਹ ਸਾਡਾ ਬਾਈ ਜੀ ਵੀਡੀਓ ਸਾਡੀ ਲੇਟ ਹੋਣ ਦੇ ਕਰਕੇ ਤੇ ਉਹਦੇ ਤੋਂ ਭਰਾ ਤੋਂ ਭੇਜਿਆ ਨਹੀਂ ਗਿਆ, ਤੇ ਅਸੀਂ ਹੁਣ ਖੁਦ ਆਪ ਮੰਗਵਾਇਆ ਉਹਦੇ ਤੋਂ। ਉਹ ਆਂਦਾ ਸੀ ਜਦੋਂ ਗੋਭੀ ਤੁਸੀਂ ਲੇਟ ਵੈਰਾਈਟੀ ਲਾਉਣੀ ਹੋਈ ਤਾਂ ਮੈਨੂੰ ਜ਼ਰੂਰ ਦੱਸਿਓ ਜੀ। ਤੇ ਆਪਾਂ ਇਹ ਮੰਗਵਾਇਆ ਜੀ, ਤੇ ਨਾਲ ਉਹਨਾਂ ਨੇ ਗਰਮੋ ਗ੍ਰੋਥ ਪ੍ਰੋਮੋਟਰ ਵੀ ਆਪਾਂ ਨੂੰ ਭੇਜੇ ਇਹ ਲੀਟਰ, ਇਹ ਵੀ ਆਪਾਂ ਉਹਨਾਂ ਤੋਂ ਮੰਗਵਾਏ ਆ ਵੀ ਅਸੀਂ ਦੁਬਾਰਾ ਫੇਰ ਇਹਦਾ ਪੂਰਾ ਟਰਾਇਲ ਲੈਣਾ। ਉਹਨਾਂ ਦੇ ਕਹਿਣ ਦੇ ਮੁਤਾਬਕ ਆ ਵੀ ਇਹ ਤਿੰਨ ਥੈਲੀਆਂ ਆਪਾਂ ਜਿਹੜੀਆਂ ਕਿੱਲੇ ਤੇ ਪਾਉਣੀਆਂ ਜੀ, ਤੇ ਨਾਲ ਜਿਹੜਾ ਇਹ ਆਪਾਂ ਇਹ ਪਾਉਣਾ ਜੀ ਗ੍ਰੋਥ ਪ੍ਰੋਮੋਟਰ। ਉਹ ਆਂਦੇ ਵੀ ਮਿਕਸ ਜ਼ਰੂਰ ਕਰਿਓ ਜੀ, ਤੇ ਇੱਕ ਕਿੱਲੇ ਤੇ ਛਾਣਾ ਇਹਦਾ ਮਾਰਨਾ ਆਪਾਂ, ਤੇ ਇੱਕ ਕਿੱਲੇ ਤੇ ਛਾਣਾ ਮਾਰ ਕੇ ਫੇਰ ਆਪਾਂ ਇਹਦਾ ਜੀ ਪੂਰਾ ਰਿਜ਼ਲਟ ਲਵਾਂਗੇ। ਇੱਕ ਕਿੱਲੇ ਤੇ ਆਪਾਂ ਪੂਰੀ ਨਿਸ਼ਾਨੀ ਲਾਵਾਂਗੇ, ਤੇ ਉਦੋਂ ਬਾਅਦ ਫਿਰ ਇਹਦਾ ਆਪਾਂ ਛਿੱਟਾ ਮਰਵਾਵਾਂਗੇ। ਤੇ ਇਹ ਜਿਹੜੇ ਦੋ ਲੀਟਰ ਆਪਾਂ ਨੂੰ ਉਹਨਾਂ ਨੇ ਤਿੰਨ ਸਪਰੇਆਂ ਵਾਸਤੇ ਦਿੱਤੇ ਆ ਵੀ ਕਿੱਲੇ ਦੀਆਂ ਤਿੰਨ ਸਪਰੇਆਂ ਤੁਸੀਂ ਗੋਭੀ ਤੇ ਲਾਉਣੀਆਂ। ਤੇ ਇਹ ਵੀ ਆਪਾਂ ਫਿਰ ਇੱਕ ਸਾਈਡ ਤੇ ਕਿੱਲੇ ਦਾ ਪੂਰਾ ਰਿਜ਼ਲਟ ਪਹਿਲਾਂ ਵੀ ਲਿਆ ਸੀ, ਪਹਿਲਾਂ ਆਪਾਂ ਨੂੰ ਕੱਲੀ ਸਪਰੇਅ ਆਈ ਸੀ, ਤੇ ਹੁਣ ਆਪਾਂ ਇਹ ਸਵਾਰ ਕੇ ਇਹਦੇ ਵਿੱਚ ਮਿਕਸ ਕਰਾਂਗੇ। ਲੈ ਵੀ ਪ੍ਰਧਾਨ, ਕਰੋ ਮਿਕਸ ਇਹਨੂੰ। ਮਿਕਸ ਕਰਕੇ ਆਪਾਂ ਇਹਦਾ ਫਿਰ ਪੂਰਾ ਰਿਜ਼ਲਟ ਤੁਹਾਨੂੰ ਐਤਕੀ ਪੂਰਾ ਮੁੱਢ ਤੋਂ ਸ਼ੁਰੂ ਕੀਤਾ ਕੰਮ ਆਪਾਂ ਇਹਦਾ ਸਾਰੇ ਜਿਹੜਾ ਹੈਗਾ ਇਹਦਾ ਰਿਜ਼ਲਟ ਲੈਣਾ ਆਪਾਂ। ਇਹਨੂੰ ਹਿਲਾ ਲਗੇ ਯਾਰ, ਹਨਾ। ਮੇਰੇ ਹਿਸਾਬ ਨਾਲ ਤਾਂ ਥੋੜ੍ਹੀ ਜਿਹੀ ਮਿੱਟੀ ਪਾਉਣੀ ਪਊਗੀ, ਝੋਲੀ ਦੇ ਥੱਲੇ ਦੀ ਨਾ ਲੰਘ ਜੇ। ਮਿੱਟੀ ਲਿਆ ਸੁੱਕੀ ਜੀ, ਥੋੜ੍ਹੀ ਜਿਹੀ ਮਿੱਟੀ ਮਿਲਾ ਲਾ ਵਿੱਚ। ਮਿੱਟੀ ਮਿਲਾ ਕੇ ਛਿੱਟਾ ਵੀ ਸੌਖਾ ਆ ਜਾਊਗਾ। ਹੋਰ ਮਿਲਾ ਲਾ, ਹੋਰ ਮਿਲਾ ਲਾ। ਸੁੱਕੀ ਭਾਲ ਮਿੱਟੀ, ਜਮਾਂ ਸੁੱਕੀ ਮਿੱਟੀ। ਥੋੜ੍ਹਾ ਮੈਂ ਥੋੜ੍ਹਾ ਜਿਹਾ ਪਾਉਣਾ, ਫੇਰ ਦੁਬਾਰਾ ਮਿੱਟੀ ਪਾ ਲਈ ਤੂੰ। ਆਊਗਾ ਲੋਟ। ਪਾ ਮਿੱਟੀ ਪਾ ਹੋਰ। ਨਹੀਂ ਨਿਕਲਿਆ। ਹਿਲਾ ਇਹਨੂੰ ਇਸ ਤਰ੍ਹਾਂ, ਮਿਕਸ ਕਰ, ਮਿਕਸ ਕਰ। ਹਾਂ, ਮਿਕਸ ਕਰੀ ਆ, ਮਿਕਸ ਕਰੀ ਆ, ਵਾਰ ਕੇ ਮਿਕਸ ਕਰ ਦੇ ਇਹਨੂੰ। ਮਿੱਟੀ ਪਾ ਲਾ, ਹੋਰ ਪਾ ਲਾ ਮਿੱਟੀ। ਤੇ ਕਿਸਾਨ ਵੀਰੋ, ਇਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਰਹੇ ਹਾਂ ਇੱਕ ਕਿੱਲੇ ਤੇ, ਇਹਦਾ ਫਿਰ ਆਪਾਂ ਲਵਾਂਗੇ ਪੂਰਾ ਟਰਾਇਲ।
ਇਹਦੀ ਨਿਸ਼ਾਨੀ ਲਾ ਦੀ ਨੂਰੇ, ਜਿੱਥੋਂ ਤਾਈਂ ਆਪਾਂ ਇਹਦਾ ਛਿੱਟਾ ਆਉਣਾ ਨਾ ਇੱਕ ਕਿਆਰੇ ਤੇ ਪੂਰੇ ਤੇ, ਉੱਥੋਂ ਤਾਈਂ ਆਹ ਸਾਰਾ ਮਿਕਸ ਕਰ ਲਾ। ਆਹ ਤੂੰ ਰੱਖੀ ਬੈਠਾ ਸੀ ਸਗੋਂ, ਕਰਤੀ ਤਿਆਰੀ, ਛਿੱਟਾ ਮਾਰਦੇ ਆ ਇਹ ਬੰਦਾ ਆਪਾਂ ਛੱਡਤਾ। ਨਿਸ਼ਾਨੀ ਲਾ ਦੀ ਹੁਣ ਆਪਣੀ ਇਹ ਵੀ ਕਿੱਥੋਂ ਤਾਈਂ ਇਹ ਡਿੱਗਿਆ। ਇਧਰਲੇ ਪਾਸੇ ਉਸ ਹਿਸਾਬ ਨਾਲ ਲੰਮੇ ਕਿਆਰੇ ਬਣ ਜਾਣਗੇ ਆਪਣੇ ਦੋ। ਇੱਕ ਕਿੱਲੇ ਕਿਸਾਨ ਭਰਾਵੋ, ਪੰਜ ਕਿੱਲੋ ਦੀ ਪੈਕਿੰਗ ਆਪਾਂ ਨੂੰ ਤਿੰਨ ਥੈਲੀਆਂ ਆਈਆਂ ਪੰਦਰਾਂ ਕਿੱਲੋ। ਕਿੱਲੇ ਦਾ ਆਪਾਂ ਪਾਵਾਂਗੇ ਇਹ ਪੰਦਰਾਂ ਕਿੱਲੋ ਤੇ ਫਿਰ ਲਾਵਾਂਗੇ ਰਿਜ਼ਲਟ ਜੀ ਇਹਦਾ ਆਪਾਂ ਪੂਰਾ। ਗੋਭੀ ਦੀ ਕਰੀ ਜਾਂਦੇ ਆ ਤਿਆਰੀ ਆਪਾਂ, ਲੱਕੀ ਵੈਰਾਈਟੀ ਦੀ ਜਿਹੜੀ ਆਪਾਂ ਲਾਉਣੀ ਆ। ਪਹਿਲਾਂ ਵੀ ਤੁਹਾਡੇ ਨਾਲ ਪਿਛਲੀ ਵੀਡੀਓ 'ਚ ਵੀ ਆਪਾਂ ਗੱਲ ਸ਼ੇਅਰ ਕੀਤੀ ਸੀ। ਤੇ ਅੱਜ ਥੋੜੀ ਜਿਹੀ ਧੁੱਪ ਨਿਕਲੀ ਆ, ਮੌਸਮ ਦਾ ਥੋੜਾ ਜਿਹਾ ਫਰਕ ਪਿਆ ਤੇ ਆਪਾਂ ਫਿਰ ਇਹ ਜਿਵੇਂ ਬਾਈ ਦੇ ਕਹਿਣ ਦੇ ਮੁਤਾਬਕ ਵੀ ਆਪਾਂ ਥੱਲੇ ਪਾਉਣਾ ਸੀ, ਆਪਾਂ ਫਿਰ ਥੱਲੇ ਦੀ ਛਿੱਟਾ ਦੇ ਦੇ ਚੁੱਕੇ ਆ। ਤੇ ਨਾਲ ਫਿਰ ਇਹਦੀ ਆਪਾਂ ਜਿਹੜੀ ਸਪਰੇਅ ਆ, ਉਦੋਂ ਬਾਅਦ ਇਹ ਗੋਭੀ ਤੇ ਆਪਾਂ ਦੋਵਾਂ ਦੀ ਤਿੰਨ ਸਪਰੇਆਂ ਇਹਨਾਂ ਦੀਆਂ ਲਾਵਾਂਗੇ ਜੀ ਗਰੋਥ ਪ੍ਰੋਮੋਟਰ ਦੀਆਂ। ਤੇ ਪਿਛਲੇ ਜਿਹੜਾ ਪਹਿਲਾਂ ਆਪਾਂ ਪਿਛਲੇ ਵੀਡੀਓ 'ਚ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਇਹਦੀਆਂ ਆਪਾਂ ਤਿੰਨ ਸਪਰੇਆਂ ਲਾਈਆਂ ਸੀ, ਬੜੀ ਸੋਹਣੀ ਕੁਆਲਿਟੀ ਬਣੀ ਸੀ, ਵਜਨ ਵੀ ਵਧਿਆ। ਤੇ ਆਪਾਂ ਦੁਬਾਰਾ ਹੁਣ ਉਹ ਚੀਜ਼ ਆ ਜਿਹੜੀ ਆਪਣੀ ਆਈ ਸੀ, ਉਹ ਮਿਲੀ ਨਹੀਂ ਸੀ ਆਪਾਂ ਨੂੰ ਪਹਿਲਾਂ, ਤੇ ਇਹ ਆਪਾਂ ਦੁਬਾਰਾ ਇਹ ਲਾ ਹੁਣ ਪੂਰਾ ਟਰਾਇਲ ਕਰਾਂਗੇ ਇਹਦਾ ਇੱਕ ਕਿੱਲੇ ਤੇ ਵੀ ਕੀ ਉਹ ਦੂਜੇ ਨਾਲੋਂ ਇਹਦਾ ਕਿੰਨਾ ਕੁ ਫਰਕ ਪੈਂਦਾ। ਸਾਰੀ ਵੀਡੀਓ 'ਚ ਆਪਾਂ ਤੁਹਾਨੂੰ ਦੇਵਾਂਗੇ ਜਾਣਕਾਰੀ ਜੀ। ਬਣੇ ਰਹੋ ਜੀ ਆਪਣੇ ਪੇਜ ਨਾਲ ਤੇ YouTube channel ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।